ਭਾਜੀ, ਇਹ ਫੋਟੋ ਨੂੰ ਧਿਆਨ ਨਾਲ ਦੇਖੋ, ਮਾੜਾ ਜਿਹਾ ਧਿਆਨ ਨਾਲ ਦੇਖੋ ਇਸ ਫੋਟੋ ਨੂੰ। ਹਾਂਜੀ ਭਾਜੀ, ਇਹ ਦੇਖੋ, ਇੱਕ ਜਨਾਨੀ ਦੇਖ ਰਹੇ ਹੋ ਤੁਸੀਂ, ਇਹ ਦੇਖੋ ਚੱਦਰ ਦੇਖੋ ਭਾਜੀ। ਇਹ ਚੱਦਰ ਜਨਾਨੀ ਨੇ ਆਪਣੇ ਹਸਬੰਡ ਨੂੰ ਫੜਾਤੀ ਹੈ ਸਕੂਟਰੀ ਤੇ। ਸਕੂਟਰੀ ਤੇ ਚੱਦਰ ਹਸਬੰਡ ਨੇ ਰੱਖ ਲਈ ਹੈ। ਦੇਖੋ, ਆਪ ਬੜੇ ਟੌਰ ਨਾਲ ਹੋਰ ਚੱਦਰਾਂ ਦੇਖਣ ਲੱਗ ਪਈ ਹੈ। ਤੇ ਭਾਜੀ, ਮੈਂ ਕਹਿਣ ਦਾ ਮਤਲਬ ਮੇਰਾ ਇਹ ਹੈ ਵੀ ਦੇਖੋ, ਅੱਜ ਕੱਲ੍ਹ ਨਾ ਕਿਸੇ ਦਾ ਪਤਾ ਨਹੀਂ ਚੱਲਦਾ ਵੀ ਕੋਈ ਕੌਣ ਬੰਦਾ ਕਿੱਦਾਂ ਦਾ, ਕੌਣ ਕਿੱਦਾਂ ਦਾ। ਤੁਹਾਡੀ ਦੁਕਾਨ ਤੇ ਬਹੁਤ ਗਾਹਕ ਆਉਂਦੇ ਆ। ਸੇਲ ਲਾਈ ਆਪਾਂ ਬਾਹਰ ਲਾਈ ਹੈ ਸੇਲ। ਸਾਡੇ ਨਜ਼ਰ ਦੇ ਵਿੱਚ ਕੋਈ ਬੰਦੇ ਆ ਜਾਂਦੇ ਆ, ਜਿਹੜੇ ਬੰਦੇ ਚੋਰੀ ਕਰਦੇ ਆ, ਕਈ ਵਾਰੀ ਨਹੀਂ ਵੀ ਆਉਂਦੇ। ਦਿਹਾੜੀ 'ਚ ਦਸ ਪੰਦਰਾਂ ਚੀਜ਼ਾਂ ਚੱਕੀਆਂ ਜਾਂਦੀਆਂ ਨੇ, ਸਾਨੂੰ ਕੁਝ ਨਹੀਂ ਪਤਾ ਚੱਲਦਾ। ਹੁਣ ਇੱਕ ਬੰਦਾ ਦੇਖੋ ਆਇਆ ਵਾ, ਬੜਾ ਅਪ ਟੂ ਡੇਟ ਬੰਦਾ ਵਾ, ਨਾਲ ਉਹਦੇ ਇੱਕ ਲੇਡੀਜ਼ ਵੀ ਹੈ, ਨਾਲ ਆਪ ਘਰ ਵਾਲਾ ਵਾ, ਨਾਲ ਇੱਕ ਗੋਦੀ 'ਚ ਬੱਚਾ ਚੱਕਿਆ ਹੋਇਆ। ਬਿਲਕੁਲ ਦੇਖੋ, ਕੋਈ ਕਹਿ ਨਹੀਂ ਸਕਦਾ ਵੀ ਇੱਦਾਂ ਦੇ ਬੰਦੇ ਵੀ ਚੋਰੀ ਕਰ ਸਕਦੇ ਆ। ਜੋ ਬੰਦੇ ਬਿਲਕੁਲ ਜੈਨੂਇਨ ਬੰਦੇ ਆ, ਪੰਜਾਬੀ ਬੰਦੇ ਆ, ਕੋਈ ਮਤਲਬ ਕਿ ਇਹ ਨਹੀਂ ਸਕਦਾ ਵੀ ਗਰੀਬ ਬੰਦਾ ਵੀ ਕੋਈ ਭੁੱਖਾ ਮਰਦਾ ਪਿਆ ਘਰੋਂ। ਐਨ ਬਿਲਕੁਲ ਰੱਜੀ ਪੁੱਜੀ ਫੈਮਿਲੀ ਹੈ। ਚੱਦਰ ਦੇਖੋ ਸਕੂਟਰੀ ਤੇ ਰੱਖੀ ਹੋਈ ਹੈ, ਜਨਾਨੀ ਅੱਗੇ ਚੱਦਰਾਂ ਛਾਂਟ ਰਹੀ ਹੈ ਤੇ ਬੰਦਾ ਦੇਖੋ ਪਿੱਛੇ ਖੜਾ ਸਕੂਟਰੀ ਦੇ ਨਾ। ਸਕੂਟਰੀ ਦੇਖੋ ਤੁਸੀਂ, ਸਕੂਟਰੀ ਦੇਖੋਗੇ ਨਾ, ਜਦੋਂ ਵੀ ਦੇਖੋਗੇ ਓਹਲੇ 'ਚ ਰੱਖੋ ਸਕੂਟਰੀ ਵੀ ਓਹਲੇ 'ਚ ਜਨਾਨੀ ਦੇ ਪਿੱਛੇ ਸਕੂਟਰੀ ਆ ਜਾਵੇ, ਕੋਈ ਦੇਖੇ ਨਾ ਇੱਧਰੋਂ। ਸਾਡਾ ਬੰਦਾ ਇੱਧਰ ਖੜਾ ਵਾ, ਇੱਧਰ ਖੜਾ ਮਤਲਬ ਦੇਖਦਾ ਪਿਆ ਵਾ, ਪਰ ਜਨਾਨੀ ਮੂਹਰੇ ਆ ਜਾਂਦੀ ਕਈ ਵਾਰੀ। ਦੇਖੋ, ਜਨਾਨੀ ਇੱਧਰ ਆ ਗਈ, ਬੰਦਾ ਖੜਾ ਆਰਾਮ ਨਾਲ ਚੱਦਰ ਲੈ ਕੇ ਬਿਲਕੁਲ ਸ਼ਾਂਤੀ ਨਾਲ ਖੜਾ ਵਾ। ਤੇ ਨਾ ਹੁਣ ਗੱਲ ਏਦਾਂ ਵਾ ਭਾਜੀ, ਚੱਦਰ ਹੈਗੀ ਸਿਰਫ ਤਿੰਨ ਸੌ ਰੁਪਏ ਦੀ, ਕੋਈ ਲੰਬਾ ਚੌੜਾ ਕੰਮ ਨਹੀਂ ਹੈਗਾ ਵੀ ਚੱਦਰ ਬਹੁਤ ਮਹਿੰਗੀ ਹੈ, ਪੰਜ ਸੌ ਦੀ, ਸੱਤ ਸੌ ਦੀ, ਅੱਠ ਸੌ ਦੀ। ਪਰ ਵੀਡੀਓ ਪਾਉਣ ਦਾ ਮਕਸਦ ਇਹ ਹੈ ਭਾਜੀ, ਜਿਹੜਾ ਬੰਦਾ ਇੱਦਾਂ ਦਾ ਕੰਮ ਅੱਜ ਤਿੰਨ ਸੌ ਚੋਰੀ ਕਰਦਾ, ਕੱਲ੍ਹ ਨੂੰ ਤਿੰਨ ਹਜ਼ਾਰ ਦੀ ਵੀ ਕਰੂਗਾ, ਤਿੰਨ ਲੱਖ ਦੀ ਵੀ ਕਰ ਸਕਦਾ ਵਾ। ਕੋਈ ਜਿਊਲਰ ਦੀ ਦੁਕਾਨ ਤੇ ਵੀ ਜਾ ਸਕਦਾ, ਕੁਛ ਵੱਡਾ ਗੇਮ ਵੀ ਕਰ ਸਕਦਾ। ਸਾਡਾ ਤਾਂ ਕੋਈ ਗੇਮ ਕੋਈ ਜ਼ਿਆਦਾ ਨਹੀਂ ਹੈਗੀ, ਤਿੰਨ ਸੌ ਰੁਪਏ ਦੀ ਗੇਮ ਹੈ। ਉਹਨਾਂ ਨੇ ਸਰਾਣਾ ਚੱਕ ਲਿਆ, ਇੱਧਰੋਂ ਸਰਾਣੇ ਲੈ ਕੇ ਮੈਚਿੰਗ ਕੀਤੇ ਚੱਦਰ ਨਾਲ, ਆਹ ਜਿਹੜੇ ਸਰਾਣੇ ਮੈਚਿੰਗ ਕੀਤੇ, ਪਰ ਚੱਦਰ ਦੇਖੋ ਬਿਲਕੁਲ ਛਾਂਟ ਰਹੀ ਹੈ, ਪਰ ਲਊਗੀ ਨਹੀਂ ਚੱਦਰ। ਇਹ ਚੱਦਰ ਸੁੱਟ ਦੂਗੀ, ਸਰਾਣਾ ਵੀ ਉੱਥੇ ਸੁੱਟ ਦੂਗੀ ਸਾਡਾ। ਆ ਦੇਖੋ, ਅੱਧੇ ਛੱਡ ਤੇ ਜਿਹੜਾ ਸਰਾਣਾ ਸੁੱਟਦਾ। ਹੁਣ ਫਿਰ ਆ ਗਈ ਦੁਬਾਰਾ ਉਹਦੇ ਕੋਲ। ਦੇਖੋ, ਦੁਕਾਨ ਤੇ ਕੋਈ ਗਾਹਕ ਨਹੀਂ ਹੈਗਾ, ਬਿਲਕੁਲ ਦੁਕਾਨ ਖਾਲੀ ਪਈ ਹੈ, ਇੱਕ ਪੰਜੀ ਦਾ ਗਾਹਕ ਨਹੀਂ ਹੈਗਾ ਦੁਕਾਨ ਤੇ। ਫਿਰ ਚੱਦਰ ਛਾਂਟਣ ਲੱਗ ਪਈ ਹੈ। ਦੇਖੋ, ਹੁਣ ਇਹਨਾਂ ਦੁਕਾਨ ਤੇ ਮਤਲਬ ਕਿ ਦੋ ਚਾਰ ਗਾਹਕ ਆ ਜੂਗੇ। ਗਾਹਕ ਆ ਗਏ ਨਾ, ਦੇਖੋ ਭੀੜ ਪੈ ਜਾਂਦੀ ਹੈ, ਭੀੜ ਦੇ ਵਿੱਚ ਹੀ ਇਦਾਂ ਦਾ ਕੰਮ ਹੁੰਦਾ। ਹੁਣ ਇਹਨੇ ਦੇਖੋ ਓਹਲਾ ਕਰ ਲਿਆ ਚੱਦਰ ਦਾ, ਪਿੱਛੇ ਸਕੂਟਰੀ ਦੇ ਪਿੱਛੇ ਚੱਦਰ ਹੈਗੀ ਹੈ ਤੇ ਇਹਨੇ ਮੂਹਰੇ ਓਹਲਾ ਕਰ ਲਿਆ ਵਾ ਵੀ ਇਦਾਂ ਦੇਖੇ ਨਾ ਪਿੱਛੇ ਕੀ ਹੋ ਰਿਹਾ। ਦੇਖੋ, ਉਹਨੂੰ ਕਹਿ ਰਹੀ ਹੈ ਵੀ ਤੁਸੀਂ ਕਰੋ। ਹਾਂਜੀ, ਨਾਲ ਹੀ ਨਾ ਮਾੜਾ ਅੱਗੇ ਕਰੂਗਾ ਸਕੂਟਰੀ। ਦੇਖੋ, ਗੱਲਾਂ ਮਾਰਦੀ ਪਈ ਹੈ, ਕਹਿੰਦੀ ਤੁਸੀਂ ਕੀਤਾ ਕਰ ਦਿਓ ਸਫਾਈ। ਇਹ ਹੁਣ ਦੇਖੋ ਮਾੜਾ ਜਿਹਾ, ਇਹ ਦੇਖੋ ਮੂਹਰੇ ਰਸ਼ ਪੈ ਗਿਆ, ਪਿੱਛੇ ਓਹਲਾ ਕੀਤਾ ਸਕੂਟਰੀ ਦੇ ਤੇ ਇਹਨੇ ਹੁਣ ਚੱਦਰ ਚੱਕਣੀ ਹੈ। ਦੇਖੋ, ਚੱਦਰ ਚੱਕਿਆ ਇਹਨਾਂ ਨੇ, ਚੱਦਰ ਦੇਖੋ ਜੀ ਦਿਖਦੀ ਪਈ ਤੁਹਾਨੂੰ, ਚੱਦਰ ਦਿਖਦੀ ਪਈ ਨਾ? ਦੇਖੋ, ਹੁਣ ਦੇਖਿਓ, ਚੱਦਰ ਸਕੂਟਰੀ ਦੇ ਉੱਤੋਂ ਨਾ ਚੱਦਰ ਬਿਲਕੁਲ ਗਾਇਬ ਹੋ ਜਾਣੀ ਹੈ, ਜਿੱਦਾਂ ਨਾ ਗਧੇ ਸਿੰਗ ਤੋਂ ਕਹਿੰਦੇ ਸਿਰ ਤੋਂ ਸਿੰਗ ਗਾਇਬ ਹੋ ਜਾਂਦੇ ਨਾ। ਦੇਖੋ, ਚੱਦਰ ਹੁਣੀ ਉਹ ਲੱਗੀ ਆ, ਦੇਖੋ ਇੱਧਰ ਮੂਹਰੇ ਖੋਲਦੀ ਆ, ਦੇਖੋ ਪਿੱਛੇ ਕਾਂਡ ਹੋ ਰਿਹਾ ਵਾ। ਦੇਖੋ, ਚੱਦਰ ਗਾਇਬ ਹੁੰਦਾ ਹੁਣੇ। ਦੇਖੋ, ਬੰਦੇ ਨੇ ਦੋ ਮਿੰਟ ਹੱਥ ਲਾਇਆ, ਹੱਥ ਨਹੀਂ ਲਾਇਆ, ਜਿੱਦਾਂ ਹੀ ਇੱਦਾਂ ਹੀ ਬੈਠਾ, ਜਿੱਦਾਂ ਜੈਨੂਇਨ ਬੈਠਾ ਹੁੰਦਾ। ਇਹ ਆ ਦੇਖੋ, ਹੁਣ ਪਿੱਛੇ ਹੋਊਗਾ, ਸਕੂਟਰੀ ਪਿੱਛੇ ਆਊਗੀ ਤੇ ਚਾਦਰ ਗਾਇਬ ਹੈ ਜੀ। ਦੇਖੋ, ਆ ਦੇਖੋ, ਚਾਦਰ ਗਾਇਬ ਹੋ ਗਈ। ਚਾਦਰ ਉਹਨੇ ਲਿਫਾਫੇ 'ਚ ਪਾ ਲਈ। ਦੇਖੋ, ਦੇਖੋ, ਆਹ ਲਿਫਾਫੇ ਦੇ ਵਿੱਚ ਠੋਕਦਾ ਪਿਆ ਚਾਦਰ। ਦੇਖੋ, ਪਤਾ ਨਹੀਂ ਚੱਲਣ ਦਿੱਤਾ ਵੀ ਚਾਦਰ ਕਿੱਥੇ ਗਈ। ਨਾ ਚਾਦਰ ਸਾਡੀ ਦੁਕਾਨ ਤੇ ਹੀ ਵਾਪਸ, ਨਾ ਤਾਂ ਅਸੀਂ ਦੂਜੇ ਕਮਰੇ 'ਚ ਕੀਤਾ, ਚਾਦਰ ਲਿਫਾਫੇ 'ਚ ਨੇ ਪਾ ਲਈ। ਖੜਿਆ ਮਤਲਬ ਹਿੱਲਿਆ ਵੀ ਨਹੀਂ ਆਪ, ਹੱਥਾਂ ਨਾਲ ਹੀ ਮਤਲਬ ਇਕੱਠੀ ਕਰਕੇ ਫਟਾਫਟ ਪਾ ਲਈ ਹੈ। ਤੇ ਹੁਣ ਭੀੜ ਲੱਗੀ ਦੁਕਾਨ ਤੇ, ਲੇਡੀਜ਼ ਇਹਦੀ ਲੱਗੀ ਹੋਈ ਹੈ ਫਿਰ ਵੀ ਛਾਂਟਣ ਚਾਦਰਾਂ। ਚਾਦਰਾਂ ਛਾਂਟਦੇ ਛਾਂਟਦੇ ਨਾ। ਗੱਡੀ ਦਾ ਨੰਬਰ ਕਿੰਨਾ ਜੀ? ਗੱਡੀ ਦਾ ਨੰਬਰ ਵੀ ਸਾਡੇ ਕੋਲ ਭਾਜੀ ਹੈਗਾ। ਗੱਡੀ ਨੰਬਰ ਦੱਸੀ ਆ ਜੀ।
P B ਦਸ E G ਅਠਾਨਵੇਂ
P B ਦਸ E G ਅਠਾਨਵੇਂ ਜ਼ੀਰੋ ਜ਼ੀਰੋ ਭਾਜੀ, P B ਦਸ E G ਅਠਾਨਵੇਂ ਜ਼ੀਰੋ ਜ਼ੀਰੋ। ਇਹਦੀ ਫੋਟੋ ਮੈਨੂੰ ਭੇਜ ਦੇ, ਮੈਂ ਇਹ ਵੀ ਫੋਟੋ ਪਾ ਦਾਂਗਾ ਦੋਨੇ, ਨਾਲੇ ਇਹਦਾ ਨਾ ਸਕੂਟਰੀ ਵੀ ਪਾ ਦਾਂਗੇ। ਇਹ- ਇਹ ਫੋਟੋ ਮੈਨੂੰ ਭੇਜ ਦੇ, ਨਾਲੇ ਇਹ ਇੱਕ ਫੋਟੋ ਭਾਜੀ ਮੈਨੂੰ ਆਈ ਹੈ, ਫੋਟੋ ਵੀ ਹੈਗੀ ਹੈ, ਸਕੂਟੀ ਦਾ ਨੰਬਰ ਵੀ ਹੈਗਾ ਵਾ, ਸਾਰਾ ਕੁਝ ਪਛਾਣਿਆ ਕਰਾਂਗੇ ਤਾਂ ਕਿ ਬੰਦੇ ਜਿਹੜੇ ਫੜੇ ਜਾਣ। ਮੇਰੀ ਤਾਂ ਕੋਈ ਗੱਲ ਨਹੀਂ ਭਾਜੀ, ਮੇਰਾ ਤਿੰਨ ਸੌ ਚੱਦਰ ਦਾ ਕੋਈ ਲੰਬਾ ਚੌੜਾ ਕੰਮ ਨਹੀਂ ਹੈਗਾ। ਕੱਲ੍ਹ ਨੂੰ ਤਿੰਨ ਹਜ਼ਾਰ ਦਾ ਨੁਕਸਾਨ ਵੀ ਹੋ ਸਕਦਾ ਵਾ, ਤਿੰਨ ਲੱਖ ਦਾ ਨੁਕਸਾਨ ਵੀ ਹੋ ਸਕਦਾ ਕਿਸੇ ਦਾ। ਤੇ ਆਪਾਂ ਕਹਿੰਦੇ ਚਲੋ ਜਿਹੜਾ ਬੰਦਾ ਇੱਦਾਂ ਦਾ ਹੈ, ਉਹਨੂੰ ਮਾੜੀ ਜਿਹੀ ਸਿੱਖਿਆ ਮਿਲ ਜਾਵੇ ਵੀ ਇੱਦਾਂ ਦੇ ਬੰਦੇ ਬਾਹਰ ਲੱਗਣੇ ਚਾਹੀਦੇ ਆ, ਜਿਹੜੇ ਬੰਦੇ ਚੋਰੀਆਂ ਕਰਦੇ ਆ। ਆ ਦੇਖੋ, ਹੁਣ ਲੇਡੀਜ਼ ਆਈ ਹੈ, ਮੇਰੀ ਦੁਕਾਨ ਤੇ ਆਊਗੀ, ਅੰਦਰ ਵੜੂਗੀ। ਇਹਨੇ ਕੀ ਕਰਨਾ, ਮੈਂ ਬਸ ਜਾਣਾ, ਮੇਰੀ ਦੁਕਾਨ ਤੇ ਆਣਾ ਮੈਂ। ਅੰਦਰ ਅੰਦਰ ਆ ਗਈ ਦੁਕਾਨ ਤੇ, ਘਰ ਵਾਲਾ ਉੱਥੇ ਹੀ ਖੜਾ ਹੋਇਆ, ਬੜੇ ਆਰਾਮ ਨਾਲ ਖੜਾ ਹੋਇਆ, ਜਿੱਦਾਂ ਕੁਛ ਨਹੀਂ ਕੀਤਾ ਵਾ। ਬਹੁਤ ਵਧੀਆ ਬੰਦਾ ਹੁੰਦਾ, ਜਿੱਦਾਂ ਜੈਨੂਅਨ ਬੰਦਾ ਹੁੰਦਾ ਵਾ, ਕੋਈ ਕਾਹਲੀ ਵਾਲਾ ਕੰਮ ਨਹੀਂ ਹੈਗਾ। ਕਿਉਂਕਿ ਨਾ ਜਿਹੜੇ ਬੰਦੇ ਇੱਦਾਂ ਦਾ ਕੰਮ ਕਰਦੇ ਆ ਨਾ, ਉਹ ਕਾਹਲੀ ਨਹੀਂ ਪਾਉਂਦੇ। ਅਗਲਾ ਕਹਿੰਦਾ ਚਲੋ ਆਰਾਮ ਨਾਲ ਕਰਦੇ ਆ। ਹੁਣ ਦੇਖੋ, ਬੱਚਾ ਵੀ ਹੱਥ 'ਚ ਹੈਗਾ ਵਾ, ਆਰਾਮ ਨਾਲ ਖੜਾ। ਦੇਖੋ, ਜਨਾਨੀ ਨਿਕਲੀ ਘਰੋਂ, ਦੁਕਾਨ 'ਚੋਂ ਨਿਕਲੀ, ਨਿਕਲ ਕੇ ਦੇਖੋ ਚਲ ਗਈ ਆ, ਉਹਦੇ ਸਕੂਟਰੀ ਤੇ ਚਲ ਗਈ ਹੈ। ਆਰਾਮ ਨਾਲ ਬੈਠੂਗੀ, ਇਤਮਿਨਾਨ ਨਾਲ ਜਾਊਗੀ, ਬੜੇ ਆਰਾਮ ਨਾਲ। ਹੈਲੋ ਜੀ, ਆਹ ਦੇਖੋ ਜੀ, ਬਿਲਕੁਲ ਇਤਮਿਨਾਨ ਨਾਲ ਗਈ ਹੈ। ਤਿੰਨ ਸੌ ਰੁਪਏ ਦਾ ਨਾਲ ਸ਼ਾਹੂਕਾਰ ਬਣ ਜਾਣਾ ਨੇ। ਦੇਖੋ, ਆਹ ਦੇਖੋ।